ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗਗਨਪ੍ਰੀਤ ਸਿੰਘ Dhillon, Dhillon architect ਤੋਂ। ਸਾਡਾ YouTube channel ਹੈ Dhillon Design World, ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਆਪਾਂ ਆਪਣੀ ਸਾਈਟ ਤੇ ਲੈ ਕੇ ਆਏ ਹਾਂ ਜੋ ਬਠਿੰਡਾ ਵਿੱਚ ਚੱਲ ਰਹੀ ਹੈ। ਇੱਥੇ ਆਪਾਂ ਅੱਜ ਸਲੈਬ ਕਾਸਟਿੰਗ ਕਰ ਰਹੇ ਹਾਂ। ਇੱਥੇ ਆਪਾਂ ਦੇਖੋ ਜਿਹੜਾ ਸਟੀਲ ਪਾਇਆ, ਸਾਰਾ ਟਾਟਾ ਦਾ ਸਟੀਲ ਪਾਇਆ। ਪ੍ਰੋਪਰ ਕਰੈਂਕਾਂ ਚੱਕੀਆਂ ਹੋਈਆਂ, ਕਰੈਂਕਾਂ ਦੇ ਨਾਲ ਆਪਾਂ ਐਕਸਟਰਾ ਬਾਰ ਪਾਏ ਹੋਏ ਆ। ਜਿੰਨਾ ਵੀ ਸਰੀਆ ਹੈ, ਸਾਰਾ ਪ੍ਰੋਪਰ ਟੈਕਨੀਕਲ ਢੰਗ ਨਾਲ ਆਪਾਂ ਬੰਨਿਆ ਹੋਇਆ। ਤੁਸੀਂ ਡੱਬੀ ਦਾ ਸਾਈਜ਼ ਦੇਖ ਸਕਦੇ ਹੋ, ਛੇ ਬਾਈ ਛੇ ਦੀ ਡੱਬੀ ਹੈ। ਆਪਾਂ ਇੱਥੇ ਕਿਤੇ ਕਾਸਟ ਕਟਿੰਗ ਨਹੀਂ ਕੀਤੀ ਹੋਈ। ਜਿੰਨੇ ਬੀਮ ਪੈਣੇ ਸੀਗੇ, ਸਾਰੇ ਪ੍ਰੋਪਰ ਐਗਜ਼ੈਕਟ ਆਪਾਂ ਬੀਮ ਪਾਏ ਹੋਏ ਆ। ਉਸ ਹਿਸਾਬ ਨਾਲ ਬਾਈ ਦੇ ਅਕੋਰਡਿੰਗ ਜਿੱਥੇ ਵੀਹ ਐਮ ਐਮ ਦਾ ਸਰੀਆ ਪੈਣਾ ਸੀ, ਵੀਹ ਦਾ ਪਾਇਆ, ਜਿੱਥੇ ਸੋਲਾਂ ਦਾ ਪੈਣਾ ਸੀ, ਸੋਲਾਂ ਦਾ ਪਾਇਆ। ਇਹ 'ਚ ਆਪਾਂ ਸਟਰਕਚਰ ਦੇ ਵਿੱਚ ਕਿਤੇ ਵੀ ਕਾਸਟ ਕਟਿੰਗ ਨਹੀਂ ਕਰਦੇ। ਜੋ ਟੈਕਨੀਕਲ ਹਿਸਾਬ ਨਾਲ ਹੋਣਾ ਚਾਹੀਦਾ, ਆਪਾਂ ਉੱਦਾਂ ਹੀ ਕੰਮ ਕਰਦੇ ਆ। ਇੱਥੇ ਜਿਹੜੀਆਂ ਆਪਾਂ ਪਾਈਪਾਂ ਪਾਈਆਂ ਗਈਆਂ, ਇਹ ਡਿਪਲਾਸ ਦੀਆਂ ਪਾਈਪਾਂ ਪਾਈਆਂ ਗਈਆਂ। ਇਹਦੇ ਉੱਤੇ ਜਿਵੇਂ ਮਰਜ਼ੀ ਤੁਸੀਂ ਚੜ੍ਹੀ ਚਲੋ, ਪਾਈਪ ਨੂੰ ਕੁਛ ਨਹੀਂ ਹੋਊਗਾ, ਨਾ ਇਹ ਬੈਠੂਗੀ ਨਾ ਟੁੱਟੂਗੀ। ਜਿੰਨਾ ਵੀ ਆਪਾਂ ਕੰਮ ਕਰਦੇ ਆ, ਮਟੀਰੀਅਲ ਸਾਰਾ ਟੌਪ ਕੁਆਲਿਟੀ ਦਾ ਪਾਉਣਾ ਹੈ। ਜੋ ਆਪਾਂ ਰੇਨ ਵਾਟਰ ਜਾਂ ਸੀਵਰੇਜ ਦੀਆਂ ਪਾਈਪਾਂ ਪਾਈਆਂ, ਇਹ ਆਪਾਂ ਫਿਨੋਲੈਕਸ ਦੀਆਂ ਪਾਈਪਾਂ ਪਾਈਆਂ ਹੋਈਆਂ। ਇਹ ਤੁਸੀਂ ਦੇਖ ਸਕਦੇ ਹੋ, ਆਪਾਂ ਫਿਨੋਲੈਕਸ ਦੀ ਪਾਈਪ ਪਾਈ ਹੈਗੀ। ਜਿੰਨਾ ਵੀ ਆਪਾਂ ਮਟੀਰੀਅਲ ਪਾਉਣੇ ਆ, ਸਾਰਾ ਟੌਪ ਕੁਆਲਿਟੀ ਦੇ ਵਿੱਚ ਪਾਉਣੇ ਆ। ਆਪਾਂ ਜਿਹੜਾ ਵਿਦ ਮਟੀਰੀਅਲ ਕੰਮ ਕਰਦੇ ਆ ਨਾ, ਆਪਾਂ ਆਪਣੀ ਸਾਈਟਾਂ ਸਮਝ ਕੇ ਹੀ ਕਰਦੇ ਆ। ਆਪਾਂ ਇਹ ਨਹੀਂ ਸਮਝਦੇ ਵੀ ਆਪਣੇ ਕੋਲ ਠੇਕੇ ਦੇ ਕੰਮ ਆ ਤਾਂ ਇੱਥੋਂ ਵੀ ਬਚਾ ਲਓ ਪੈਸਾ, ਇੱਥੋਂ ਵੀ ਬਚਾ ਲਓ। ਆਪਾਂ ਅਗਲੇ ਨੂੰ ਗਰੰਟੀ ਦਿੰਦੇ ਆ ਵੀ ਜਿਹੜਾ ਅਸੀਂ ਕੰਮ ਕਰਕੇ ਦੇਵਾਂਗੇ, ਉਹ ਲਾਈਫ ਟਾਈਮ ਵਾਸਤੇ ਹੋਊਗਾ, ਤੁਹਾਨੂੰ ਕਿਤੇ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਊਗੀ। ਹਰੇਕ ਚੀਜ਼ ਆਪਾਂ ਇੱਥੇ ਗਰੰਟੀ ਵਾਲੀ ਲਾ ਰਹੇ ਹਾਂ। ਕੋਈ ਪੈਪ ਪੈ ਰਹੀ ਹੈ ਜਾਂ ਕੁਝ ਵੀ ਹੋ ਰਿਹਾ ਹੈ, ਸਰੀਆ ਆਪਾਂ ਤੁਹਾਨੂੰ ਦੱਸਿਆ ਵੀ ਟਾਟਾ ਦਾ ਸਰੀਆ ਪਾਇਆ। ਹੁਣ ਤੁਸੀਂ ਆਪਣਾ ਕੰਕਰੀਟ ਮਿਕਸ ਦੇਖ ਸਕਦੇ ਹੋ। ਜਿੰਨਾ ਆਪਣਾ ਕੰਕਰੀਟ ਮਿਕਸ ਹੈ, ਇਹ ਵੀ ਸਾਰਾ ਟੌਪ ਕੁਆਲਿਟੀ ਦੇ ਵਿੱਚ ਹੈ, ਜਿਹਦੇ 'ਚ ਆਪਾਂ ਕਿ ਡਿਊਰਾਗਾਰਡ ਦਾ ਸੀਮੈਂਟ ਪਾ ਰਹੇ ਹਾਂ। ਇੱਥੇ ਕੰਪਨੀ ਦੇ ਟੈਕਨੀਕਲ ਹੈੱਡ ਵੀ ਆਏ ਹੋਏ ਆ, ਆਪਾਂ ਉਹਨਾਂ ਤੋਂ ਟੈਸਟਿੰਗ ਵੀ ਕਰਾਵਾਂਗੇ ਮਟੀਰੀਅਲ ਦੀ। ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ ਵੀ ਕਿਵੇਂ ਟੈਸਟਿੰਗ ਹੁੰਦੀ ਹੈ ਤੇ ਕਿੱਦਾਂ ਦੀ ਸਾਡੀ ਮਟੀਰੀਅਲ ਦੀ ਕੰਕਰੀਟ ਮਿਕਸ ਦੀ ਸਟਰੈਂਥ ਕਿੱਦਾਂ ਦੀ ਆ ਰਹੀ ਹੈ। ਦੇਖੋ, ਪ੍ਰੋਪਰ ਸਾਰਾ ਮਿਕਸ ਹੋਇਆ ਵਾ ਮਟੀਰੀਅਲ, ਪ੍ਰੋਪਰ ਰੇਸ਼ੋ ਪੈ ਰਹੀ ਹੈ, ਇੱਕ ਡੇਢ ਤਿੰਨ ਦੀ ਰੇਸ਼ੋ ਪੈ ਰਹੀ ਹੈ। ਇੱਥੇ ਵੀ ਆਪਾਂ ਬਹੁਤ ਚੀਜ਼ਾਂ ਲੋਕ ਕਾਸਟ ਕਟਿੰਗ ਕਰਦੇ, ਆਪਾਂ ਇੱਥੇ ਵੀ ਕੋਈ ਕਾਸਟ ਕਟਿੰਗ ਨਹੀਂ ਕਰ ਰਹੇ। ਜਿੰਨਾ ਵੀ ਆਪਾਂ ਕੰਮ ਕਰ ਰਹੇ ਹਾਂ, ਸਾਰਾ ਟੌਪ ਕੁਆਲਿਟੀ ਦੇ ਵਿੱਚ ਕਰ ਰਹੇ ਹਾਂ, ਜੋ ਕਿ ਲਾਈਫ ਟਾਈਮ ਵਾਸਤੇ ਹੋਊਗਾ। ਇਹ ਆਪਾਂ ਹੁਣ ਸਲੰਪ ਟੈਸਟ ਕਰ ਰਹੇ ਹੈਗੇ, ਮਟੀਰੀਅਲ ਦੀ ਟੈਸਟਿੰਗ ਹੋਣੀ ਹੈ ਤਾਂ ਸਲੰਪ ਦੇ ਵਿੱਚ ਮਾਲ ਭਰਿਆ ਜਾ ਰਿਹਾ ਤੇ ਹੁਣ ਆਪਾਂ ਇਹਦੀ ਟੈਸਟਿੰਗ ਕਰਾਂਗੇ ਕਿ ਆਪਣੀ ਕਿੱਦਾਂ ਦਾ ਮਾਲ ਆ ਰਿਹਾ, ਕਿੰਨੀ ਇਹਦੀ ਸਟਰੈਂਥ ਨਿਕਲ ਕੇ ਆਊਗੀ, ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਸਲੰਪ ਆਪਣਾ ਭਰ ਚੁੱਕਿਆ, ਹੁਣ ਆਪਾਂ ਖੋਲ ਰਹੇ ਹਾਂਗੇ ਤੇ ਹੁਣ ਇਹ ਨਿਕਲ ਕੇ ਆਊਗਾ ਕਿੰਨਾ ਹੈਗਾ। ਹੁਣ ਇਹਦੀ ਮੈਜ਼ਰਮੈਂਟ ਹੋਣੀ ਹੈ। ਮੈਜ਼ਰਮੈਂਟ ਤੇ ਦੇਖੋ, ਬਹੁਤ ਵਧੀਆ ਸਲੰਪ ਨਿਕਲ ਕੇ ਆਇਆ ਹੈਗਾ, ਜਦ ਕਿ ਆਪਾਂ ਭਰਨ ਸਾਰ ਨਾਲ ਦੀ ਨਾਲ ਹੀ ਖੋਲ੍ਹਿਆ ਇਹਨੂੰ ਤੇ ਬਹੁਤ ਵਧੀਆ ਨਿਕਲ ਕੇ ਆਇਆ ਆਪਣਾ ਤਾਂ। ਅੱਸੀ ਐਮ ਐਮ ਆ ਗਿਆ ਜੀ ਸਲੰਪ ਜਿਹੜਾ ਹੈਗਾ, ਬਹੁਤ ਬਹੁਤ ਜ਼ਿਆਦਾ ਸਟਰੈਂਥ ਨਿਕਲ ਕੇ ਆਈ ਹੈ।
ਇਹ ਆਪਣਾ ਸਲੈਬ ਦਾ ਟੈਂਪਰੇਚਰ ਜਿਹੜਾ ਬਾਈ ਆ ਗਿਆ ਜੀ, ਜੋ ਕਿ ਸਹੀ ਟੈਂਪਰੇਚਰ ਹੈ, ਠੀਕ ਹੈ। ਜਿਵੇਂ ਕਿ ਤੁਹਾਨੂੰ ਅਸੀਂ ਉੱਪਰ ਸਾਰਾ ਦਿਖਾਈ ਹੈ, ਮਟੀਰੀਅਲ ਬਾਰੇ ਵੀ ਤੁਹਾਨੂੰ ਸਾਰਾ ਦੱਸਿਆ ਹੈਗਾ। ਆਪਾਂ ਸੀਮੈਂਟ ਜਿਹੜਾ ਇੱਥੇ ਪਾ ਰਹੇ ਹਾਂ, ਡਿਊਰਾਗਾਰਡ ਮਾਈਕਰੋਫਾਈਬਰ ਸੀਮੈਂਟ ਪਾ ਰਹੇ ਹੈਗੇ, ਜਿਹਦੇ ਕਿ ਮੰਨ ਲਓ ਕਰੈਕਸ ਵਗੈਰਾ ਡਿਵੈਲਪ ਨਹੀਂ ਹੁੰਦੇ ਇਹਦੇ 'ਚ, ਕਿਉਂਕਿ ਇਹ 'ਚ ਮਾਈਕਰੋਫਾਈਬਰ ਹੈਗਾ ਤੇ ਇਹ ਇਹਦੇ ਵਿੱਚ ਪੇਟੈਂਟ ਹੈ ਇਹਨਾਂ ਦਾ। ਇਹ ਟੈਕਨੋਲੋਜੀ ਇਕੱਲੇ ਡਿਊਰਾਗਾਰਡ ਦੇ ਵਿੱਚ ਹੀ ਹੈ। ਤੇ ਜਿੰਨਾ ਵੀ ਅਸੀਂ ਕੰਮ ਕਰਦੇ ਹਾਂ, ਉਹ ਸਾਰਾ ਟੌਪ ਕੁਆਲਿਟੀ ਦੇ ਵਿੱਚ ਕਰਦੇ ਹਾਂ। ਸਾਡਾ ਮੇਨ ਮਕਸਦ ਹੁੰਦਾ ਹੈ ਪੈਸੇ ਬਚਾਉਣਾ ਨਹੀਂ ਸਾਡਾ ਮੇਨ ਮਕਸਦ। ਜਿਹੜਾ ਸਾਡਾ ਮੇਨ ਮਕਸਦ ਹੈ, ਉਹ ਲੋਕਾਂ ਨੂੰ ਇੱਕ ਵਧੀਆ ਸੁਰੱਖਿਅਤ ਘਰ ਦੇਣ ਦਾ ਹੈ, ਵੀ ਤਾਂ ਜੋ ਉਮਰ ਭਰ ਲਈ ਉਹਨਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਆਵੇ। ਸਾਡੀ ਬਣਾਈ ਚੀਜ਼ ਦੀ ਪੰਜਾਹ ਸਾਲ ਦੀ ਗਾਰੰਟੀ ਹੁੰਦੀ ਹੈ, ਸਾਨੂੰ ਪੰਜਾਹ ਸਾਲ ਤੱਕ ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਊਗੀ। ਜਿੰਨਾ ਵੀ ਅਸੀਂ ਕੰਮ ਕਰਾਂਗੇ, ਉਹ ਤੁਹਾਨੂੰ ਉਮਰ ਭਰ ਲਈ ਵਧੀਆ ਘਰ ਬਣਾ ਕੇ ਦੇਵਾਂਗੇ। ਤੁਸੀਂ ਦੇਖਿਆ ਹੁੰਦਾ ਕੋਠੀਆਂ ਦਾ ਬਹੁਤ ਬਣਾਉਂਦੇ ਆ, ਚਮਕ ਧਮਕ ਵਾਲੀਆਂ ਬਣਾਉਂਦੇ ਆ, ਪਰ ਇਹ ਚਮਕ ਧਮਕ ਦੇ ਵਿੱਚ ਕੀ ਪਾਇਆ ਉਹ ਨਹੀਂ ਦਿਖਾਉਂਦੇ। ਅਸੀਂ ਤੁਹਾਨੂੰ ਆਪਦੀ ਵੀਡੀਓ ਦੇ ਵਿੱਚ ਇਹੀ ਚੀਜ਼ਾਂ ਦਿਖਾਉਣੇ ਆ ਵੀ ਅਸੀਂ ਆਹ ਆਹ ਚੀਜ਼ਾਂ ਪਾ ਰਹੇ ਹੈਗੇ। ਲੋਕ ਦਿਖਾਉਂਦੇ ਕੁਝ ਹੋਰ ਹੈ, ਕਰਦੇ ਕੁਝ ਹੋਰ ਹੈ, ਪਰ ਅਸੀਂ ਜੋ ਕਹਿੰਦੇ ਆ ਅਸੀਂ ਉਹੀ ਕਰਦੇ ਆ। ਉਹਦੇ ਪ੍ਰੂਫ ਅਸੀਂ ਇਸੇ ਕਰਕੇ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣੇ ਹੁੰਦੇ ਆ ਵੀ ਅਸੀਂ ਜੋ ਕਿਹਾ ਹੈਗਾ ਅਸੀਂ ਉਹੀ ਪਾ ਕੇ ਦੇ ਰਹੇ ਹਾਂ। ਜੇ ਸਾਡਾ ਕੰਮ ਵਧੀਆ ਲੱਗਦਾ, ਸਾਡੇ ਡਿਜ਼ਾਈਨ ਵਧੀਆ ਲੱਗਦੇ ਆ, ਜਾਂ ਸਾਤੋਂ ਵਿਦ ਮਟੀਰੀਅਲ ਕੰਮ ਕਰਾਉਣਾ ਤਾਂ ਸਾਨੂੰ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਜੇ ਸਾਡਾ ਕੰਮ ਵਧੀਆ ਲੱਗਦਾ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।